ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਲੁਧਿਆਣੇ ਦੀ ਸਮੇਂ ਦੀ ਵੱਡੀ ਖਬਰ ਲੈ ਕੇ ਅਸੀਂ ਸਾਹਮਣੇ ਆਏ ਹਾਂ ਕਿ ਲੁਧਿਆਣੇ ਦੇ ਵਿੱਚ ਹਜੇ ਤੱਕ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦਾ ਪਾਲਣ ਨਹੀਂ ਕਰ ਰਹੇ ਸੀ, ਹੁਣ ਉਹ ਸਾਵਧਾਨ ਹੋ ਜਾਣ, ਕਿਉਂਕਿ ਲੁਧਿਆਣੇ ਦੇ ਵਿੱਚ ਪੂਰੇ ਪੰਜਾਬ ਦੀ ਜੇ ਗੱਲ ਕੀਤੀ ਜਾਵੇ ਤਾਂ 26 ਜਨਵਰੀ ਤੋਂ ਬਾਅਦ ਜਿਹੜੇ ਟ੍ਰੈਫਿਕ ਨਿਯਮ ਨੇ ਉਹਨਾਂ ਤੇ ਸਖਤਾਈ ਦਿਖਾਈ ਜਾਏਗੀ। ਅਸੀਂ ਇਸ ਸਮੇਂ ਖੜ੍ਹੇ ਹਾਂ ਦੁਰਗਾ ਮਾਤਾ ਚੌਂਕ ਦੇ ਵਿੱਚ, ਜਿੱਥੇ ਕਿ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੱਦਾਂ ਕੈਮਰੇ ਜਿਹੜੇ ਨੇ ਇੱਥੇ ਇੰਸਟਾਲ ਕੀਤੇ ਗਏ ਨੇ। ਕੈਮਰੇ ਹਾਲਾਂਕਿ ਕਾਫੀ ਟਾਈਮ ਤੋਂ ਇੰਸਟਾਲ ਕਰ ਦਿੱਤੇ ਗਏ ਸੀ, ਪਰ 26 ਜਨਵਰੀ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੇ ਵਿੱਚ ਥੋੜ੍ਹੀ ਸਖਤਾਈ ਦਿਖਾਈ ਜਾਏਗੀ, ਕਿਉਂਕਿ ਇਹ ਕੈਮਰਿਆਂ ਦੇ ਰਾਹੀਂ ਜਿਹੜੇ ਚਲਾਨ ਨੇ ਉਹ ਕੀਤੇ ਜਾਣਗੇ ਤੇ ਹਜੇ ਤੱਕ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦਾ ਪਾਲਣ ਨਹੀਂ ਕਰ ਰਹੇ ਸੀ ਉਹ ਸਾਵਧਾਨ ਹੋ ਜਾਣ, ਕਿਉਂਕਿ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦੀ, ਤਾਂ ਲੁਧਿਆਣੇ ਦੇ ਵਿੱਚ ਕੁੱਲ 44 ਚੌਂਕ ਦੇ ਵਿੱਚ ਇਹ ਜਿਹੜੇ ਇਲੈਕਟ੍ਰਿਕ ਚਲਾਨ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਏਗਾ। 26 ਜਨਵਰੀ ਤੋਂ ਜਿਹੜੇ ਇਹ ਇਲੈਕਟ੍ਰਿਕ ਚਲਾਨ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਏਗਾ। ਜੇ ਚੌਂਕਾਂ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦੇ ਵਿੱਚ ਹੀਰੋ ਬੇਕਰੀ ਚੌਂਕ ਦੀ ਗੱਲ ਕੀਤੀ ਜਾਵੇ, ਫਿਰੋਜ਼ਪੁਰ ਰੋਡ ਜਿਹੜਾ ਚੌਂਕ ਹੈ, ਭਾਈ ਪਾਲਾ ਚੌਂਕ ਹੈ, ਮਾਲ ਰੋਡ ਵਾਲਾ ਜਿਹੜਾ ਚੌਂਕ ਹੈ ਤੇ ਉਹਦੇ ਨਾਲ ਨਾਲ ਢੋਲੇਵਾਲ ਤੇ ਇੱਦਾਂ ਦੇ ਹੋਰ ਵੀ ਚੌਂਕ ਦੇ ਉੱਤੇ ਜਿਹੜੇ ਈ ਚਲਾਨ ਨੇ ਉਹਨਾਂ ਨੂੰ 26 ਜਨਵਰੀ ਤੋਂ ਬਾਅਦ ਸ਼ੁਰੂ ਕਰ ਦਿੱਤਾ ਜਾਵੇਗਾ। ਪਹਿਲੇ ਜਿਹੜੇ ਕੈਮਰੇ ਸੀਗੇ ਉਹ ਲਗਾ ਦਿੱਤੇ ਗਏ ਸੀਗੇ, ਪਰ ਹੁਣ ਇਹਨਾਂ ਕੈਮਰਿਆਂ ਦੇ ਰਾਹੀਂ ਤੁਹਾਡੇ ਚਲਾਨ ਕੱਟੇ ਜਾਣਗੇ। ਇਹਨਾਂ ਦੀ ਫੁਟੇਜ ਕੰਟਰੋਲ ਰੂਮ ਦੇ ਵਿੱਚ ਜਾਏਗੀ, ਜਿਸ ਤੋਂ ਬਾਅਦ ਇਹ ਜਿਹੜੀ ਫੁਟੇਜ ਹੈ ਉਸ ਦੇ ਰਾਹੀਂ ਜਿਹੜਾ ਵੀ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਦਾ ਹੋਇਆ ਨਜ਼ਰ ਆਏਗਾ, ਉਸ ਦਾ ਪਾਲਣ ਕਰਦਾ ਹੋਇਆ ਨਹੀਂ ਨਜ਼ਰ ਆਏਗਾ, ਉਸ ਦਾ ਚਲਾਨ ਕਰ ਦਿੱਤਾ ਜਾਏਗਾ। ਤੁਹਾਨੂੰ ਦੱਸ ਦਈਏ, ਜਿਹੜਾ ਵੀ ਹਜੇ ਤੱਕ ਬਿਨਾਂ ਹੈਲਮੇਟ ਤੋਂ ਕੋਈ ਵੀ ਵਾਹਨ ਚਲਾ ਰਿਹਾ ਸੀ ਜਾਂ ਫਿਰ ਰੈੱਡ ਲਾਈਟ ਕ੍ਰਾਸ ਕਰ ਰਿਹਾ ਸੀਗਾ ਜਾਂ ਫਿਰ ਉੱਥੇ ਜੈਬਰਾ ਕ੍ਰੋਸਿੰਗ ਜੇ ਕ੍ਰਾਸ ਕਰ ਰਿਹਾ ਸੀ, ਉੱਥੇ ਹੀ ਹੁਣ ਉਹਨਾਂ ਲੋਕਾਂ ਵਾਸਤੇ ਇਹ ਜਿਹੜੇ ਚਲਾਨ ਨੇ ਉਹ ਕੀਤੇ ਜਾਣਗੇ ਤੇ ਤੁਹਾਨੂੰ ਭਾਰੀ ਜੁਰਮਾਨਾ ਜਿਸ ਤੋਂ ਬਾਅਦ ਭਰਨਾ ਪਵੇਗਾ। ਇੱਕ ਵਾਰੀ ਫੇਰ ਤੋਂ ਦੱਸ ਦਿੰਦੇ ਹਾਂ ਕਿ 26 ਜਨਵਰੀ ਤੋਂ ਜਿਹੜੇ ਇਹ ਚਲਾਨ ਨੇ ਉਹ ਸ਼ੁਰੂ ਕਰ ਦਿੱਤੇ ਜਾਣਗੇ ਤੇ ਲੋਕਾਂ ਨੂੰ ਹੁਣ ਹੋਰ ਸਾਵਧਾਨੀ ਜਿਹੜੀ ਆ ਉਹ ਵਰਤਣ ਦੀ ਲੋੜ ਪਵੇਗੀ। ਹਜੇ ਤੱਕ ਇਹ ਜਿਹੜੇ ਈ ਚਲਾਨ ਸੀ ਉਹ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੇ ਸੀ, ਪਰ ਹੁਣ ਜੇ ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦੇ ਵਿੱਚ ਵੀ ਈ ਚਲਾਨ ਦੇਖਣ ਨੂੰ ਮਿਲਣਗੇ, ਜਿਸ ਤੋਂ ਬਾਅਦ ਲੋਕਾਂ ਨੂੰ ਭਾਰੀ ਜੁਰਮਾਨੇ ਵੀ ਭਰਨੇ ਪੈ ਸਕਦੇ ਨੇ, ਜੋ ਕਿ ਟ੍ਰੈਫਿਕ ਨਿਯਮਾਂ ਦੇ ਉਲੰਘਣ ਕਰਦੇ ਹੋਏ ਨਜ਼ਰ ਆਉਣਗੇ। ਲੁਧਿਆਣੇ ਦੇ ਵਿੱਚ ਕੁੱਲ 44 ਚੌਂਕ ਦੇ ਉੱਤੇ ਜਿਹੜੇ ਇਹ ਈ ਚਲਾਨ ਨੇ ਉਹ ਦੇਖਣ ਨੂੰ ਮਿਲਣਗੇ ਤੇ ਜਿਹੜੇ ਵੀ ਹੈਲਮੇਟ ਜਾਂ ਫਿਰ ਰੈੱਡ ਲਾਈਟ ਕ੍ਰਾਸ ਕਰਦੇ ਹੋਏ ਨਜ਼ਰ ਆਉਣਗੇ ਜਾਂ ਫਿਰ ਜੈਬਰਾ ਕ੍ਰੋਸਿੰਗ ਦੀ ਉਲੰਘਣਾ ਕਰਦੇ ਹੋਏ ਨਜ਼ਰ ਆਉਣਗੇ, ਉਹਨਾਂ ਨੂੰ ਇਹ ਜੁਰਮਾਨਾ ਜਿਹੜਾ ਉਹ ਭਰਨਾ ਪਵੇਗਾ ਤੇ ਹੁਣ ਹੋਰ ਸਖਤਾਈ ਜਿਹੜੀ ਹੈ ਉਹ ਟ੍ਰੈਫਿਕ ਨਿਯਮਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਲੁਧਿਆਣੇ ਦੇ ਵਿੱਚ 26 ਜਨਵਰੀ ਤੋਂ ਇਹ ਜਿਹੜੇ E ਚਲਾਨ ਨੇ ਉਹ ਸ਼ੁਰੂ ਹੋ ਜਾਣਗੇ। ਹਾਲਾਂਕਿ ਕੈਮਰੇ ਜਿਹੜੇ ਨੇ ਉਹ ਪਹਿਲੇ ਹੀ ਇੰਸਟਾਲ ਕਰ ਦਿੱਤੇ ਗਏ ਸੀਗੇ, ਪਰ ਹੁਣ ਇਹਨਾਂ ਦੇ ਰਾਹੀਂ ਚਲਾਨ ਵੀ ਕੀਤੇ ਜਾਣਗੇ। ਇਹਨਾਂ ਦੀ ਫੁਟੇਜ ਜਿਹੜੀ ਹੈ ਉਹ ਕੰਟਰੋਲ ਰੂਮ 'ਚ ਜਾਏਗੀ, ਜਿੱਥੋਂ ਦੀ ਜਿਹੜੇ ਚਲਾਨ ਨੇ ਉਹ ਕੱਟ ਕੇ ਸਿੱਧਾ ਤੁਹਾਡੇ ਘਰੇ ਆਉਣਗੇ। ਤੇ ਜੇਕਰ ਤੁਸੀਂ ਕੋਈ ਵੀ ਟ੍ਰੈਫਿਕ ਨਿਯਮ ਨਾ ਫੋਲੋ ਕੀਤਾ ਹੋਇਆ ਤਾਂ ਤੁਹਾਨੂੰ ਵੀ ਭਾਰੀ ਜੁਰਮਾਨਾ ਦੇਣਾ ਪੈ ਸਕਦਾ ਹੈ ਤੇ ਸਮੱਸਿਆ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਸ ਲਈ ਪਹਿਲੇ ਹੀ ਸਾਵਧਾਨ ਹੋ ਜਾਓ ਤੇ ਸਾਰੇ ਟ੍ਰੈਫਿਕ ਨਿਯਮਾਂ ਨੂੰ ਫੋਲੋ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਜਿੱਦਾਂ ਚੰਡੀਗੜ੍ਹ ਦੇ ਵਿੱਚ ਈ ਚਲਾਨ ਹੁੰਦੇ ਸੀਗੇ, ਹੁਣ ਉਹੀ ਲੁਧਿਆਣੇ ਦੇ ਵਿੱਚ ਵੀ ਦੇਖਣ ਨੂੰ ਮਿਲਣਗੇ। ਤੇ ਇੱਦਾਂ ਦੀ ਹੋਰ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਕੁਲਦੀਪ ਦੇ ਨਾਲ।